ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਉਨਾਹਠ ਤੋਂ ਲੈ ਕੇ ਪੰਜ ਸੌ ਸੱਠ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਵਡਹੰਸ ਰਾਗ ਵਿੱਚ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ, ਗੁਰ ਸਬਦੀ ਸਾਦ ਆਇਆ। ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ। ਹਰ ਹਰ ਕਿਰਪਾ ਸਤਿਗੁਰੂ ਮਿਲਾਇਆ, ਪੂਰੇ ਸਤਿਗੁਰ ਹਰ ਨਾਮ ਧਿਆਇਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਅੰਮ੍ਰਿਤ ਰੂਪੀ ਹੈ ਔਰ ਸਦਾ ਹੀ ਮਿੱਠਾ ਲੱਗਦਾ ਹੈ। ਕਿਹਨਾਂ ਨੂੰ ਮਿੱਠਾ ਲੱਗਦਾ? ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਸਵਾਦ ਆਇਆ। ਜੋ ਗੁਰੂ ਦੇ ਸ਼ਬਦ ਦੇ ਨਾਲ ਜੁੜ ਗਏ, ਉਹਨਾਂ ਨੂੰ ਅੰਮ੍ਰਿਤ ਰੂਪੀ ਨਾਮ ਮਿੱਠਾ ਲੱਗਦਾ ਹੈ। ਸੱਚੀ ਬਾਣੀ ਦੇ ਰਾਹੀਂ ਉਹ ਸਦਾ ਸਹਿਜ ਵਿੱਚ ਰਹਿੰਦੇ ਨੇ, ਪਰਮੇਸ਼ਰ ਉਹਨਾਂ ਦੇ ਮਨ ਵਿੱਚ ਵਸਿਆ ਰਹਿੰਦਾ। ਕਹਿੰਦੇ ਪਰਮੇਸ਼ਰ ਨੇ ਕਿਰਪਾ ਕਰਕੇ ਜਿਹਨੂੰ ਸਤਿਗੁਰ ਦੇ ਨਾਲ ਮਿਲਾ ਦਿੱਤਾ, ਫਿਰ ਉਸ ਜੀਵ ਨੇ ਸਤਿਗੁਰ ਦੀ ਸ਼ਰਨ ਵਿੱਚ ਪਰਮੇਸ਼ਰ ਦਾ ਸਦਾ ਹੀ ਨਾਮ ਧਿਆਇਆ ਹੈ। ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਉ ਗਿਆਨੀ ਵਰਤੈ ਘਰ ਆਪਣੇ, ਤਾਮਸ ਬਹੁਤ ਅਹੰਕਾਰਾ। ਕਹਿੰਦੇ ਬ੍ਰਹਮਾ ਨੇ ਵੇਦ ਸਾਰੇ, ਮਤਲਬ ਜਿਹੜੀ ਵੇਦਾਂ ਦੀ ਬਾਣੀ ਉਚਾਰੀ ਆ, ਲਿਖੇ ਨੇ, ਹੈ ਨਾ, ਤੇ ਇਸ ਤਰ੍ਹਾਂ ਬਾਣੀ ਦਾ ਪ੍ਰਕਾਸ਼ ਕੀਤਾ ਬ੍ਰਹਮਾ ਨੇ। ਪਰ ਕਹਿੰਦੇ ਇਹਦੇ ਰਾਹੀਂ ਵੀ ਜਿਸ ਤਰ੍ਹਾਂ ਬ੍ਰਹਮਾ ਨੇ ਮਾਇਆ ਦਾ ਪਸਾਰਾ ਹੀ ਕੀਤਾ, ਤੇ ਜਿਹੜਾ ਮਹਾਂਦੇਵ ਆ ਕਹਿੰਦੇ ਉਹ ਆਪਣੇ ਆਪ ਵਿੱਚ ਜਿਸ ਤਰ੍ਹਾਂ ਆਪਣੇ ਹਿਰਦੇ ਘਰ ਵਿੱਚ ਗਿਆਨੀ ਹੋ ਕੇ ਵਰਤ ਰਿਹਾ, ਵੀ ਉਹਨੂੰ ਬੜਾ ਗਿਆਨ ਆ, ਪਰ ਕਹਿੰਦੇ ਕ੍ਰੋਧ ਤੇ ਹੰਕਾਰ ਉਹਦੇ ਵਿੱਚ ਵੀ ਬਹੁਤ ਆ। ਵਾਹਿਗੁਰੂ ਜੀ। ਕਿਸਨ ਸਦਾ ਅਵਤਾਰੀ ਰੂਦਾ, ਕਿਤ ਲਗ ਤਰੈ ਸੰਸਾਰਾ। ਵਿਸ਼ਨੂੰ ਕਹਿੰਦੇ ਹਮੇਸ਼ਾ ਨਵੇਂ ਨਵੇਂ ਅਵਤਾਰ ਧਾਰਨ ਵਿੱਚ ਲੱਗਿਆ ਹੋਇਆ, ਤਾਂ ਫਿਰ ਸੰਸਾਰ ਕਹਿੰਦੇ ਕਿਹਦੇ ਪੱਲੇ, ਕਿਹਦੇ ਲੜ ਲੱਗ ਕੇ ਤਰੇ?
ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੈ ਮੋਹ ਗੁਬਾਰਾ। ਇਹਨਾਂ ਦੀ ਤਿੰਨਾਂ ਦੀਆਂ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦੀ ਇਸ ਕਰਕੇ ਉਦਾਹਰਨ ਦੇ ਰਹੇ ਨੇ ਸਤਸੰਗਤ ਜੀ। ਜਿੱਦਾਂ ਉਸ ਸਮੇਂ ਜ਼ਿਆਦਾ ਹਿੰਦੂ ਮਤ ਸੀ ਨਾ, ਜ਼ਿਆਦਾ ਇਹਨਾਂ ਦੇਵਤਿਆਂ ਦੀ ਪੂਜਾ ਹੋ ਰਹੀ ਸੀ, ਇਸ ਕਰਕੇ ਗੁਰੂ ਸਾਹਿਬਾਨ ਕਹਿ ਰਹੇ ਨੇ ਕਿ ਵੀ ਉਹ ਤਿੰਨੋਂ ਤੇ ਇਹ ਆਪਣੇ ਆਪਣੇ ਇਹਨਾਂ ਕੰਮਾਂ ਵਿੱਚ ਰੁੱਝੇ ਨੇ ਤੇ ਸੰਸਾਰ ਕਿਹਦੇ ਲੜ ਲੱਗ ਕੇ ਤਰੇ। ਫਿਰ ਕਹਿੰਦੇ ਨੇ ਗੁਰਮੁਖ ਗਿਆਨ ਰਤੇ ਜੁਗ ਅੰਤਰ ਚੂਕੈ ਮੋਹ ਗੁਬਾਰਾ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਗਿਆਨ ਵਿੱਚ ਲੱਗਦੇ ਨੇ, ਉਹਨਾਂ ਨੂੰ ਕਹਿੰਦੇ ਜਿਹੜਾ ਇਹ ਸੰਸਾਰ ਵਿੱਚ ਮੋਹ ਦਾ ਹੰਧੇਰਾ ਨਾ ਮਾਇਆ ਦੇ ਦਾ, ਉਹਨਾਂ ਦਾ ਖਤਮ ਹੋ ਜਾਂਦਾ, ਫਿਰ ਗੁਰੂ ਰਾਹੀਂ ਗਿਆਨ ਜਿਹਨੂੰ ਮਿਲ ਜਾਂਦਾ। ਸਤਿਗੁਰ ਸੇਵਾ ਤੇ ਨਿਸਤਾਰਾ, ਗੁਰਮੁਖ ਤਰੈ ਸੰਸਾਰਾ। ਇਹ ਫਿਰ ਕਹਿੰਦੇ ਵਿਧੀ ਆ, ਜਦੋਂ ਜੀਵ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਗੁਰੂ ਦੇ ਸਨਮੁਖ ਹੋ ਕੇ, ਇਸ ਤਰ੍ਹਾਂ ਕਹਿੰਦੇ ਸੰਸਾਰ ਦੇ ਜੀਵ ਫਿਰ ਤਰ ਸਕਦੇ ਨੇ ਇਸ ਸੰਸਾਰ ਦੇ ਭਵਜਲ ਤੋਂ। ਸਾਚੈ ਨਾਇ ਰਤੇ ਬੈਰਾਗੀ, ਪਾਇਨ ਮੋਖ ਦੁਆਰਾ। ਕਹਿੰਦੇ ਜਿਹੜੇ ਉਸ ਇੱਕ ਸੱਚੇ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਫਿਰ ਸੰਸਾਰ ਵੱਲੋਂ ਨਿਰਲੇਪ ਹੋ ਜਾਂਦੇ ਨੇ। ਉਹ ਫਿਰ ਕਹਿੰਦੇ ਮੁੱਖ ਦੁਆਰ ਪਾਉਂਦੇ ਨੇ, ਮੁਕਤੀ ਦਾ ਦੁਆਰ ਉਹਨਾਂ ਨੂੰ ਫਿਰ ਪ੍ਰਾਪਤ ਹੁੰਦਾ। ਏਕੋ ਸੱਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਪਾਲਾ। ਨਾਨਕ ਏਕਸ ਬਿਨ ਮੈਂ ਅਵਰ ਨ ਜਾਣਾ, ਸਭਨਾ ਦੀਵਾਨ ਦਿਆਲਾ। ਕਹਿੰਦੇ ਸਾਰਿਆਂ ਦੇ ਅੰਦਰ ਉਹ ਇੱਕ ਪਰਮੇਸ਼ਰ ਵਰਤ ਰਿਹਾ ਹੈ, ਸਾਰਿਆਂ ਦੀ ਪ੍ਰਤਪਾਲਣਾ ਉਹੀ ਕਰ ਰਿਹਾ ਹੈ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਤੋਂ ਬਿਨਾਂ ਮੈਨੂੰ ਹੋਰ ਦੂਜੇ ਦਾ ਨਹੀਂ ਪਤਾ ਜੋ ਸਾਡੀ ਪ੍ਰਤਪਾਲਣਾ ਕਰ ਸਕਦਾ ਹੋਵੇ। ਸਾਨੂੰ ਸਾਰਿਆਂ ਨੂੰ ਆਸਰਾ ਦੇਣ ਵਾਲਾ ਇੱਕ ਉਹ ਪਰਮੇਸ਼ਰ ਹੀ ਹੈ। ਵਡਹੰਸ ਮਹੱਲਾ ਤੀਜਾ। ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੇ ਲੱਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਭੈ ਚੱਲੈ ਤੇਰੈ ਨਾਲ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਜਾਂਦੇ ਨੇ, ਉਹਨਾਂ ਦੇ ਫਿਰ ਜਿਹੜਾ ਉਹਨਾਂ ਦਾ ਆਚਰਣ ਹੁੰਦਾ ਉਹਦੇ ਵਿੱਚ ਸੱਚ ਸੰਜਮ ਹੋ ਜਾਂਦਾ। ਉਹਨਾਂ ਨੂੰ ਫਿਰ ਜੀਵਨ ਦੇ ਅਸਲੀਅਤ ਦਾ ਸਮਝ ਲੱਗ ਜਾਂਦੀ ਆ, ਪਰਮਾਤਮਾ ਦੇ ਨਾਲ ਉਹਨਾਂ ਦੀ ਜਾਣ ਪਹਿਚਾਣ ਹੋ ਜਾਂਦੀ ਆ। ਗੁਰੂ ਦੇ ਸਨਮੁਖ ਰਹਿ ਸਨਮੁਖ ਰਿਹਾਂ ਉਹਨਾਂ ਦੀ ਲੀਨਤਾ ਪਰਮੇਸ਼ਰ ਵਿੱਚ ਹੋ ਜਾਂਦੀ ਆ।
ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਸਨਮੁਖ ਹੋ ਕੇ ਸਦਾ ਹੀ ਉਸ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾ। ਉਹਦਾ ਨਾਮ ਹੀ ਤੇਰੇ ਨਾਲ ਸਦਾ ਦਾ ਸਾਥੀ ਹੈ, ਇਸ ਸੰਸਾਰ ਵਿੱਚ ਵੀ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਦਾ ਤੇਰੇ ਨਾਲ ਨਿਭਣ ਵਾਲਾ ਹੈ। ਗੁਰਮੁਖ ਜਾਤ ਪਤ ਸਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਕਹਿੰਦੇ ਗੁਰੂ ਦੇ ਸਨਮੁਖ ਹੋਇਆਂ ਹੀ ਜੀਵ ਦੇ ਜਿਹੜੀ ਹੈਗੀ ਜਾਤ ਉੱਚੀ ਹੁੰਦੀ ਆ, ਪੱਤ ਬਣਦੀ ਆ। ਜੋ ਜੀਵ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਕਹਿੰਦੇ ਪਰਮੇਸ਼ਰ ਅੰਦਰ ਵੀ ਵਸਦਾ ਤੇ ਬਾਹਰ ਵੀ ਵਸਦਾ, ਤੇ ਉਹ ਸਦਾ ਦਾ ਉਹਨਾਂ ਦਾ ਸਾਥੀ ਬਣ ਜਾਂਦਾ ਹੈ ਜਿਹੜੇ ਉਹਦਾ ਨਾਮ ਜਪਦੇ ਨੇ। ਗੁਰਮੁਖ ਜਿਸਨੋ ਆਪ ਕਰੇ ਸੋ ਹੋਏ, ਗੁਰਮੁਖ ਆਪ ਵਡਾਈ ਦੇਵੈ ਸੋਏ। ਫਿਰ ਕਹਿੰਦੇ ਗੁਰੂ ਦੇ ਸਨਮੁਖ ਵੀ ਉਹੀ ਜੀਵ ਹੁੰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਗੁਰੂ ਦੇ ਸਨਮੁਖ ਕਰਦਾ ਹੈ। ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਜੀਵਾਂ ਨੂੰ ਵਡਿਆਈ ਵੀ ਪਰਮੇਸ਼ਰ ਆਪ ਹੀ ਦੇਣ ਵਾਲਾ ਹੈ। ਗੁਰਮੁਖ ਸ਼ਬਦ ਸਚ ਕਰਨੀ ਸਾਰ, ਗੁਰਮੁਖ ਨਾਨਕ ਪਰਵਾਰੈ ਸਾਧਾਰ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹਨਾਂ ਦੀ ਸ੍ਰੇਸ਼ਟ ਕਰਨੀ ਹੁੰਦੀ ਆ ਸੱਚੇ ਦੇ ਸ਼ਬਦ ਨਾਲ ਜੁੜਨਾ। ਉਹ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਪਰਿਵਾਰ ਨੂੰ ਤਾਰਨ ਜੋਗੇ ਵੀ ਹੋ ਜਾਂਦੇ ਨੇ। ਗੁਰੂ ਦੇ ਸਨਮੁਖ ਰਿਹਾਂ ਆਪ ਤੇ ਤਰਦੇ ਨੇ, ਆਪਣੇ ਪਰਿਵਾਰ ਨੂੰ ਵੀ ਤਰਨ ਲਈ ਆਸਰਾ ਦੇਣ ਦੇ ਨੇ। ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਦ ਲੱਗੀ ਸਹਿਜ ਸੁਪਾਏ, ਮਨ ਤ੍ਰਿਪਤਿਆ ਹਰ ਨਾਮ ਧਿਆਏ। ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟੋਂ ਸਦਾ ਬਲਿਹਾਰੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੀ ਕਹਿੰਦੇ ਰਸਨਾ ਪਰਮੇਸ਼ਰ ਦੇ ਨਾਮ ਵਿੱਚ ਲੱਗ ਜਾਂਦੀ ਆ, ਉਹ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗ ਕੇ ਸਦਾ ਅਡੋਲਤਾ ਵਿੱਚ ਟਿਕ ਜਾਂਦੀ ਆ। ਤੇ ਜੀਵ ਦਾ ਜਿਹੜਾ ਮਨ ਹੈ ਉਹਨੂੰ ਤ੍ਰਿਪਤੀ ਹੁੰਦੀ ਹੈ ਕਿਸ ਤਰ੍ਹਾਂ? ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ। ਪਰਮੇਸ਼ਰ ਦਾ ਨਾਮ ਧਿਆਇਆ ਜੀਵ ਅੰਦਰੋਂ ਤ੍ਰਿਪਤ ਹੋ ਜਾਂਦਾ, ਉਹਦੀ ਮਾਇਆ ਦੀ ਭੁੱਖ, ਹੋਰ ਸਾਰੇ ਪਦਾਰਥਾਂ ਦੀ ਉਹਦੀ ਜਿਹੜੀ ਭੁੱਖ ਆ ਨਾ, ਉਹ ਖਤਮ ਹੋ ਜਾਂਦੀ ਆ, ਤ੍ਰਿਪਤੀ ਮਿਲਦੀ ਆ ਉਹਨੂੰ ਪਰਮੇਸ਼ਰ ਦੇ ਨਾਮ ਰਾਹੀਂ। ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਿਆ, ਵਿਚਾਰ ਕਰਿਆ ਜੀਵ ਸਦਾ ਸੁਖ ਰਹਿੰਦਾ। ਮੈਂ ਕਹਿੰਦੇ ਆਪਣੇ ਸਤਿਗੁਰ ਤੋਂ ਸਦਾ ਬਲਿਹਾਰੇ ਹਾਂ। ਕਿਉਂ? ਕਿਉਂਕਿ ਸਤਿਗੁਰ ਨੇ ਪਰਮੇਸ਼ਰ ਦਾ ਨਾਮ ਮੈਨੂੰ ਦ੍ਰਿੜ ਕਰਵਾਇਆ।
ਅੱਖੀਂ ਸੰਤੋਖੀਆਂ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਜੀਵ ਦੀਆਂ ਅੱਖਾਂ ਸੰਤੋਖ ਵਿੱਚ ਆ ਜਾਂਦੀਆਂ ਨੇ, ਉਸ ਪਰਮੇਸ਼ਰ ਦੇ ਨਾਲ ਲਿਵ ਲੱਗਿਆਂ ਅੱਖਾਂ ਫਿਰ ਹਰ ਇੱਕ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਲਾਲਸਾ ਹੁੰਦੀ ਆ ਉਹ ਖਤਮ ਹੋ ਜਾਂਦੀ ਆ, ਤੇ ਉਹਨਾਂ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਜਿਹੜਾ ਜੀਵ ਦਾ ਮਨ ਆ ਉਹ ਸੰਤੋਖ ਵਿੱਚ ਆ ਜਾਂਦਾ, ਉਹਦੀ ਜਿਹੜੀ ਦ્વੈਤ ਦੀ ਭਾਵਨਾ ਉਹ ਖਤਮ ਹੋ ਜਾਂਦੀ ਆ ਪਰਮੇਸ਼ਰ ਦੇ ਵਿੱਚ ਧਿਆਨ ਜੋੜਨ ਨਾਲ। ਪਰਮੇਸ਼ਰ ਦਾ ਧਿਆਨ ਅਸੀਂ ਆਪ ਨਹੀਂ ਜੋੜ ਸਕਦੇ, ਇਹ ਰਹਿਮਤ ਪਰਮਾਤਮਾ ਦੀ ਆ। ਅਸੀਂ ਉਹਦਾ ਨਾਮ ਜਪਣਾ, ਨਾਮ ਜਪਦੇ ਹਾਂ ਤਾਂ ਉਹਦਾ ਫਲ ਪਰਮੇਸ਼ਰ ਆਪ ਦਿੰਦੇ ਨੇ। ਸਭ ਕੁਛ ਨਾਮ ਦੇ ਆਸਰੇ ਚੱਲ ਰਿਹਾ ਸ੍ਰਿਸ਼ਟੀ ਦੇ ਵਿੱਚ। ਜਿੱਡਾ ਵੱਡਾ ਪਰਮੇਸ਼ਰ ਓਡਾ ਵੱਡਾ ਉਹਦਾ ਨਾਮ। ਅਸੀਂ ਉਹਦਾ ਨਾਮ ਜਪਣਾ, ਬਾਕੀ ਸਾਡੇ ਸਾਰੇ ਕਾਰਜ ਉਸ ਪਰਮੇਸ਼ਰ ਨੇ ਰਾਸ ਕਰਨੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ, ਨਾਮ ਪਰਮਲ ਹਿਰਦੇ ਰਿਹਾ ਸਮਾਏ। ਜਦੋਂ ਕਹਿੰਦੇ ਸੁਗੰਧਿਤ ਪਰਮੇਸ਼ਰ ਦਾ ਨਾਮ ਸਾਡੇ ਹਿਰਦੇ ਵਿੱਚ ਵਸਿਆ ਰਹਿੰਦਾ, ਪਰਮੇਸ਼ਰ ਦੇ ਸ਼ਬਦ ਸਿਫਤ ਸਲਾਹ ਕਰਨ ਦੇ ਨਾਲ, ਨਾਮ ਦੀ ਬਰਕਤ ਦੇ ਨਾਲ ਜੀਵ ਨੂੰ ਸਰੀਰਕ ਰੂਪ ਵਿੱਚ ਵੀ ਸੁੱਖ ਆਨੰਦ ਮਿਲਦਾ ਹੈ। ਨਾਨਕ ਮਸਤਕ ਜਿਸ ਵਡ ਭਾਗ, ਗੁਰ ਕੀ ਬਾਣੀ ਸਹਿਜ ਬੈਰਾਗ। ਫਿਰ ਨਾਨਕ ਜੀ ਕਹਿੰਦੇ ਨੇ ਜੋ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਮੱਥੇ ਤੇ ਵੱਡੇ ਭਾਗ ਉਘੜਦੇ ਨੇ, ਗੁਰੂ ਦੀ ਬਾਣੀ ਦੇ ਰਾਹੀਂ ਉਹਨਾਂ ਵਿੱਚ ਅਡੋਲਤਾ ਆ ਜਾਂਦੀ ਆ, ਸੰਸਾਰ ਵੱਲੋਂ ਨਿਰਲੇਪਤਾ ਆ ਜਾਂਦੀ ਆ, ਉਪਰਾਮਤਾ ਆ ਜਾਂਦੀ ਆ। ਵਡਹੰਸ ਮਹੱਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚੈ ਸ਼ਬਦ ਸੱਚ ਸਮਾਏ। ਏ ਮਨ ਨਾਮ ਨਿਧਾਨ ਤੂੰ ਪਾਏ, ਆਪਣੇ ਗੁਰ ਕੀ ਮਨ ਲੈ ਰਜਾਏ। ਰਹਾਉ। ਕਹਿੰਦੇ ਜੋ ਪਰਮੇਸ਼ਰ ਦਾ ਨਾਮ ਆ ਉਹ ਗੁਰੂ ਦੇ ਰਾਹੀਂ ਹੀ ਪ੍ਰਾਪਤ ਹੁੰਦਾ ਹੈ। ਸੱਚੇ ਦੇ ਸ਼ਬਦ ਦੇ ਵਿੱਚ ਚਿੱਤ ਲਾਇਆਂ ਜੀਵ ਸੱਚੇ ਵਿੱਚ ਸਮਾ ਜਾਂਦੇ ਨੇ। ਕਹਿੰਦੇ ਇਹ ਮੇਰੇ ਮਨ, ਤੂੰ ਵੀ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਪਾ ਲਏਗਾ ਜੇ ਗੁਰੂ ਦੀ ਰਜ਼ਾ ਮੰਨ ਲੈ, ਗੁਰੂ ਦੇ ਹੁਕਮ ਨੂੰ ਮੰਨ ਲੈ, ਆਪਣੇ ਨੂੰ ਗੁਰੂ ਦੇ ਭਾਣੇ ਵਿੱਚ ਚੱਲੇਗਾ ਤਾਂ ਤੈਨੂੰ ਵੀ ਨਾਮ ਦਾ ਖਜ਼ਾਨਾ ਪ੍ਰਾਪਤ ਹੋ ਜਾਊਗਾ।
ਗੁਰ ਕੈ ਸ਼ਬਦ ਵਿੱਚੋਂ ਮੈਲ ਗਵਾਏ, ਨਿਰਮਲ ਨਾਮ ਵਸੈ ਮਨ ਆਏ। ਗੁਰੂ ਦੇ ਸ਼ਬਦ ਰਾਹੀਂ ਜੀਵ ਦੇ ਅੰਦਰੋਂ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਹੈ। ਜਦੋਂ ਅੰਦਰ ਸ਼ੁੱਧ ਹੋ ਜਾਂਦਾ ਤਾਂ ਉਸ ਸ਼ੁੱਧ ਹਿਰਦੇ ਵਿੱਚ ਜਾ ਕੇ ਪਰਮੇਸ਼ਰ ਦਾ ਨਾਮ ਨਿਵਾਸ ਕਰ ਲੈਂਦਾ। ਭਰਮੇ ਭੂਲਾ ਫਿਰੈ ਸੰਸਾਰ, ਮਰ ਜਨਮੈ ਜਮ ਕਰੇ ਖੁਆਰ। ਕਹਿੰਦੇ ਇੱਕ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੰਸਾਰ ਭਟਕਣਾ ਵਿੱਚ ਹੈ। ਜਦੋਂ ਭਟਕਣਾ ਦੇ ਵਿੱਚ ਹੈ ਤਾਂ ਆਤਮਿਕ ਮੌਤ ਹੈ ਤੇ ਆਵਾਗਮਨ ਦਾ ਚੱਕਰ ਬਣਿਆ ਹੈ। ਨਾਨਕ ਸੇ ਵਡਭਾਗੀ ਜਿਨ ਹਰ ਨਾਮ ਧਿਆਇਆ, ਗੁਰ ਪ੍ਰਸਾਦੀ ਮਨ ਵਸਾਇਆ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਨਾਮ ਜਪਿਆ। ਜਪਦਿਆਂ ਜਪਦਿਆਂ ਫਿਰ ਨਾਮ ਹਿਰਦੇ ਵਿੱਚ ਘਰ ਕਰ ਜਾਂਦਾ, ਹਿਰਦੇ ਦੇ ਵਿੱਚ ਹੀ ਵਸ ਜਾਂਦਾ ਫਿਰ। ਵਡਹੰਸ ਮਹੱਲਾ ਤੀਜਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਹਰ ਚੇਤ ਮਨ ਮੇਰੇ ਤੂੰ, ਗੁਰ ਕਾ ਸ਼ਬਦ ਕਮਾਏ। ਹੁਕਮ ਮੰਨੈ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹਉਮੈ ਦਾ ਤੇ ਪਰਮੇਸ਼ਰ ਦੇ ਨਾਮ ਦਾ ਆਪਸ ਵਿੱਚ ਵਿਰੋਧ ਹੈ। ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ ਟਿਕ ਸਕਦੀ, ਜਿੱਥੇ ਹਉਮੈ ਹੈ ਉੱਥੇ ਨਾਮ ਨਹੀਂ ਆ ਸਕਦਾ। ਦੋਨੋਂ ਇਕੱਠੇ ਨਹੀਂ ਇੱਕ ਹਿਰਦੇ ਵਿੱਚ ਵਸ ਸਕਦੇ। ਜੇ ਜੀਵ ਦੇ ਅੰਦਰ ਹਉਮੈ ਹੈ ਤਾਂ ਉਹਦੇ ਕੋਲੋਂ ਸੇਵਾ ਭਗਤੀ ਨਹੀਂ ਹੋ ਸਕਦੀ ਪਰਮੇਸ਼ਰ ਦੀ, ਫਿਰ ਜੀਵਨ ਬਿਰਥਾ ਜਾਂਦਾ ਹੈ। ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦਾ ਨਾਮ ਜਪ। ਜੇ ਹੁਕਮ ਮੰਨੇਗਾ ਤਾਂ ਤੇਰੇ ਅੰਦਰੋਂ ਹਉਮੈ ਖਤਮ ਹੋ ਜੂਗੀ, ਹਉਮੈ ਖਤਮ ਹੋ ਜੂ ਤਾਂ ਪਰਮੇਸ਼ਰ ਦਾ ਮਿਲਾਪ ਹੋ ਜੂਗਾ। ਪਰਮੇਸ਼ਰ ਤੇ ਜੀਵ ਦੇ ਵਿੱਚ ਹਉਮੈ ਦੀ ਇੱਕ ਪਤਲੀ ਜਿਹੀ ਦੀਵਾਰ ਹੈ, ਪਤਲਾ ਜਿਹਾ ਪਰਦਾ ਹੈ। ਜਦੋਂ ਇਹ ਪਰਦਾ ਡਿੱਗ ਜਾਂਦਾ ਫਿਰ ਜੀਵ ਦਾ ਪਰਮੇਸ਼ਰ ਨਾਲ ਮਿਲਾਪ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਉਮੈ ਸਭ ਸਰੀਰ ਹੈ, ਹਉਮੈ ਓਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁਝ ਨ ਸਕੈ ਕੋਏ। ਜਿਹੜੀ ਹਉਮੈ ਆ ਕਹਿੰਦੇ ਇਹ ਸਾਰੇ ਸਰੀਰਾਂ ਦੇ ਵਿੱਚ ਹੈ।
ਜਿਸ ਸਰੀਰ ਦੇ ਵਿੱਚੋਂ ਇਹ ਹਉਮੈ ਨਿਕਲ ਜਾਂਦੀ ਆ, ਉੱਥੇ ਫਿਰ ਪਰਮੇਸ਼ਰ ਦਾ ਮਿਲਾਪ ਹੁੰਦਾ। ਹਉਮੈ ਕਾਰਨ ਸਰੀਰ ਦਾ ਜਨਮ ਹੋਇਆ, ਹਉਮੈ ਕਾਰਨ ਹੀ ਜਨਮ ਮਰਨ ਚੱਲਦਾ ਸਰੀਰ ਦਾ। ਜਿੱਥੇ ਹਉਮੈ ਖਤਮ, ਉੱਥੇ ਪਰਮੇਸ਼ਰ ਵਿੱਚ ਅਟਲ ਰੂਪ ਵਿੱਚ ਲੀਨਤਾ ਹੋ ਜਾਂਦੀ ਆ। ਹਉਮੈ ਕਾਰਨ ਜੀਵ ਮਾਇਆ ਦੇ ਹਨੇਰੇ ਵਿੱਚ ਹੈ। ਹਉਮੈ ਦੇ ਵਿੱਚ ਰਹਿੰਦਿਆਂ ਹੋਇਆਂ ਜੀਵ ਨਾ ਤਾਂ ਪਰਮੇਸ਼ਰ ਨੂੰ ਬੁੱਝ ਸਕਦਾ, ਨਾ ਆਪਣੇ ਜੀਵਨ ਦੀ ਅਸਲੀਅਤ ਨੂੰ ਬੁੱਝ ਸਕਦਾ। ਹਉਮੈ ਵਿੱਚ ਭਗਤ ਨ ਹੋਵਈ, ਹੁਕਮ ਨ ਬੁੱਝਿਆ ਜਾਏ। ਜਦੋਂ ਜੀਵ ਹਉਮੈ ਵਿੱਚ ਆ, ਫਿਰ ਉਹ ਭਗਤੀ ਵੀ ਨਹੀਂ ਕਰ ਸਕਦਾ ਤੇ ਪਰਮੇਸ਼ਰ ਦਾ, ਗੁਰੂ ਦਾ ਭਾਣਾ ਵੀ ਨਹੀਂ ਮੰਨ ਸਕਦਾ, ਕਿਉਂਕਿ ਹਉਮੈ ਉਹਦੇ ਸੋਚਣ ਸ਼ਕਤੀ ਤੇ ਪਰਦਾ ਪਾ ਕੇ ਰੱਖਦਾ। ਹਉਮੈ ਵਿੱਚ ਜੀਉ ਬੰਦ ਹੈ, ਨਾਮ ਨਾ ਵਸੈ ਮਨ ਆਏ। ਜਦੋਂ ਤੱਕ ਜੀਵ ਦੇ ਅੰਦਰ ਹਉਮੈ ਆ, ਤਾਂ ਜੀਵ ਨੂੰ ਵਿਕਾਰਾਂ ਦੇ ਬੰਧਨ ਬਣੇ ਰਹਿੰਦੇ ਨੇ, ਤਾਂ ਉੱਥੇ ਪਰਮੇਸ਼ਰ ਦਾ ਨਾਮ ਨਹੀਂ ਟਿਕ ਸਕਦਾ ਜਿਸ ਹਿਰਦੇ ਵਿੱਚ ਹਉਮੈ ਹੈ। ਨਾਨਕ ਸਤਿਗੁਰ ਮਿਲਿਐ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੇ, ਸੱਚੇ ਸੇਵ ਸਮਾਏ। ਹਾਂਜੀ ਸੰਗਤ ਜੀ, ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਦੋਂ ਜੀਵ ਦਾ ਸਤਿਗੁਰ ਦੇ ਨਾਲ ਮਿਲਾਪ ਹੁੰਦਾ, ਉੱਥੇ ਜੀਵ ਸਤਿਗੁਰ ਦੇ ਹੁਕਮ ਦੇ ਅਨੁਸਾਰ ਪਰਮੇਸ਼ਰ ਦਾ ਨਾਮ ਜਪਦੇ ਨੇ, ਤਾਂ ਉਹਨਾਂ ਦੇ ਅੰਦਰੋਂ ਹਉਮੈ ਖਤਮ ਹੁੰਦੀ ਆ। ਹਉਮੈ ਖਤਮ ਹੁੰਦੀ ਆ ਤਾਂ ਪਰਮੇਸ਼ਰ ਦਾ ਵਾਸਾ ਹਿਰਦੇ ਵਿੱਚ ਪ੍ਰਤੱਖ ਹੋ ਜਾਂਦਾ। ਇਸ ਤਰ੍ਹਾਂ ਜਦੋਂ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਸੱਚ ਦੀ ਕਮਾਈ ਕਰਦੇ ਨੇ, ਤਾਂ ਉਹ ਪਰਮੇਸ਼ਰ ਵਿੱਚ ਲੀਨ ਹੋਏ ਰਹਿੰਦੇ ਨੇ, ਕਿਉਂਕਿ ਉਹ ਸਦਾ ਹੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹਨਾਂ ਦੇ ਹਿਰਦੇ ਵਿੱਚੋਂ ਹਉਮੈ ਖਤਮ ਹੋ ਜਾਂਦੀ ਆ ਤੇ ਪਰਮੇਸ਼ਰ ਦੇ ਨਾਮ ਦਾ ਵਾਸਾ ਹੋ ਜਾਂਦਾ। ਇਸ ਤਰ੍ਹਾਂ ਫਿਰ ਉਹ ਆਨੰਦ ਰੂਪੀ ਜੀਵਨ ਬਤੀਤ ਕਰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਦਾਸੀ ਦੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।